ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਅੱਜ ਇੱਕ ਹੋਰ ਨਵੀਂ ਵੀਡਿਓ ਦੇ ਵਿੱਚ ਤੇ ਮੈਂ ਤੁਹਾਡਾ ਆਪਣਾ Bhaveshwadhwa। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਫਿਲਹਾਲ ਸਮਾਂ ਹੋ ਚੁੱਕਿਆ ਜੀ 8:05 ਹੋ ਗਏ, 10 ਹੀ ਹੋ ਗਏ, 10 ਹੋਣ ਵਾਲੇ ਆ ਮਿੰਟ, ਠੀਕ ਆ, ਵਿਚਕਾਰ ਦੀ ਆ 5 ਤੋਂ 10 ਦੇ ਵਿੱਚ। ਐਂਡ ਜਿਹੜਾ ਹੁਣ ਆਪਾਂ ਜੀ ਬਾਹਰ ਤੁਹਾਨੂੰ ਦਿਖਾਉਂਦੇ ਆ ਅੱਜ ਨਾ ਧੁੰਦ, ਜਿਹਨੂੰ ਆਪਾਂ ਧੁੰਦ ਕਹਿ ਦਿੰਦੇ ਆ, ਫੌਗ, ਉਹ ਬਹੁਤ ਦੇਖੋ ਕੈਮਰੇ ਨੂੰ ਤੁਸੀਂ ਨਹੀਂ ਜਸਟੀਫਾਈ ਜੀ ਹੁੰਦੀ ਹੈਗੀ। ਜੇ ਆਪਾਂ ਰੀਅਲ ਆਈਸ ਆਪਾਂ ਦੇਖੀਏ ਬਹੁਤ ਫਰਕ ਆ। ਦਿਖਾਉਂਦਾ ਤੁਹਾਨੂੰ, ਇੱਥੋਂ ਦੇਖੋ, ਥੋੜਾ ਅੰਦਾਜ਼ਾ ਲਾ ਸਕਦੇ ਹੋ। ਜਿਹੜੀ ਫੌਗ ਆ ਉਹ ਪੈਣੀ ਸ਼ੁਰੂ ਹੋ ਚੁੱਕੀ ਆ, ਠੀਕ ਹੈ ਜੀ। ਤੇ ਆਪਾਂ ਜਿਹੜਾ ਹੁਣ ਸੁਬਾਹ ਦਾ ਫਸਟ ਟਾਸਕ ਹੁੰਦਾ ਜਿਹੜਾ ਆਪਾਂ ਪਹਿਲਾਂ ਉਹ ਕਰਨ ਲੱਗਦੇ ਆ। ਆਹ ਕੱਪੜਾ ਗਾ ਜੀ, ਉਹ ਖੜੀ ਆ ਸਕੂਟਰੀ, ਹੁਣ ਇਹ ਤੇ ਕੱਪੜਾ ਵੱਜੂਗਾ। ਜੇ ਆਪਾਂ ਨਹਾਉਂਦੇ ਹਾਂ ਫਿਰ ਇਹਨਾਂ ਨੂੰ ਵੀ ਚਮਕਾਉਣਾ ਜ਼ਿਆਦਾ ਜ਼ਰੂਰੀ ਆ, ਠੀਕ ਹੈ ਜੀ। ਉਹ ਗੱਲ ਠੀਕ ਆ ਵੀ ਆਪਾਂ ਕੰਮ ਉੱਤੋਂ ਉੱਤੋਂ ਹੀ ਕਰਨਾ ਹੁੰਦਾ, ਬਾਹਲਾ ਬਰੀਕੀ 'ਚ ਆਪਾਂ ਜਾਂਦੇ ਨਹੀਂ। ਉੱਤੋਂ ਉੱਤੋਂ ਜੇ ਕੱਪੜਾ ਮਾਰੋ ਰੈਡੀ ਆ। ਜੇ ਜ਼ਿਆਦਾ ਮਿੱਟੀ ਆ ਪਾਣੀ ਦੇ 2 ਗਲਾਸ ਮਾਰ ਲਓ, ਚੱਕੋ। ਆਹ ਬਣ ਗਈ ਜਮਾਂ, ਜਿਵੇਂ ਪਾਲਿਸ਼ ਕਰਕੇ ਜਮਾਂ ਨਵੀਂ ਨਵੀਂ ਨਿਕਲੀ ਹੋਵੇ। ਲਓ ਆਹ ਬਿਲਕੁਲ ਰੈਡੀ ਆ। ਲਓ ਜੀ, ਮਿੰਟ ਇੱਕ ਨਹੀਂ ਲਾਇਆ ਆਪਾਂ ਤੇ ਕੰਮ ਰੈਡੀ ਆ। ਹੁਣ ਆਹ ਕੱਪੜੇ ਤੋਂ ਆਪਾਂ ਕੰਮ ਲੈ ਲਿਆ ਤੇ ਇਹਨੂੰ ਆਪਾਂ ਸੁੱਟ ਦਾਂਗੇ। ਜ਼ਿੰਦਗੀ ਦੀ ਅਸਲ ਸੱਚਾਈ ਵੀ ਇਹੀ ਹੁੰਦੀ ਆ ਵੀ ਜਦੋਂ ਕਿਸੇ ਨੂੰ ਕੰਮ ਹੁੰਦਾ ਉਦੋਂ ਤੁਹਾਨੂੰ ਪਤਾ ਹੀ ਹੈ, ਜਦੋਂ ਕੰਮ ਹੋ ਜੇ ਫਿਰ ਜੋ ਹਾਲ ਆ ਕੱਪੜੇ ਨਾਲ ਹੋਇਆ ਉਵੇਂ ਫਿਰ ਆਪਣੇ ਨਾਲ ਵੀ ਹੋ ਜਾਂਦਾ। ਇਸ ਲਈ ਬਚ ਕੇ ਰਹੋ, ਸਤਰਕ ਰਹੋ, ਸਾਵਧਾਨ ਰਹੋ। ਬਾਕੀ ਇਹ ਕਿਹੜਾ ਸਾਵਧਾਨ ਏਰੀਆ, ਤੁਸੀਂ ਆਪ ਹੀ ਦੇਖੋ ਨਾ ਦੇਖੋ, ਠੀਕ ਆ। ਤੇ ਆਪਾਂ ਕੱਪੜਾ ਮਾਰ ਲਿਆ ਜੀ ਸਕੂਟਰੀ ਤੇ, ਹਨਾ। ਆਹ ਸਕੂਟਰੀ ਤੇ ਆਪਾਂ ਕਦੇ ਨਹੀਂ ਮਾਰਨਾ ਕੱਪੜਾ ਕਿਉਂਕਿ ਮੰਮੀ ਦੀ ਸਕੂਟਰੀ ਆ ਤੇ ਆਪਾਂ ਕਿਉਂ ਮਾਰੀਏ, ਮੰਮੀ ਮਾਰੇ ਨਾ ਮਾਰੇ, ਆਪਾਂ ਨਹੀਂ ਇਹਦੇ ਮਾਰਦੇ, ਠੀਕ ਆ। ਤੇ ਹੁਣ ਜੀ ਮੈਂ ਜਿਹੜਾ ਹੈਗਾ ਨਹਾਉਣਾ ਗਾ, ਤਿਆਰ ਹੋਣਾ, ਫਿਰ ਆਪਾਂ ਰੋਟੀ ਪਾਣੀ ਛਕਾਂਗੇ। ਰੋਟੀ ਵਗੈਰਾ ਵੀ ਬਣ ਚੁੱਕੀ ਆ, ਤਿਆਰ ਆ, ਰੋਟੀ ਛਕਾਂਗੇ, ਫਿਰ ਜਿਹੜਾ ਆਪਾਂ ਕਾਲਜ ਵੱਲ ਨੂੰ ਪ੍ਰਸਥਾਨ ਕਰਾਂਗੇ। ਸੋ ਹਾਂਜੀ ਗਾਇਸ, ਆਪਾਂ ਰੈਡੀ ਆ ਜੀ ਬਿਲਕੁਲ ਕਾਲਜ ਜਾਣ ਨੂੰ। ਚੱਲਦੇ ਹਾਂ ਕਾਲਜ ਤੇ ਤੁਹਾਨੂੰ ਦਿਖਾਉਂਦੇ ਹਾਂ ਫਿਰ ਅੱਜ ਦਾ ਮਾਹੌਲ। ਫਿਲਹਾਲ ਮੇਰੀ ਲੁੱਕ ਆਈ ਜੀ ਆ ਕੁਛ, ਠੀਕ ਆ। ਸ਼ੀਸ਼ੇ 'ਚ ਦੇਖ ਲਓ, ਬਸ ਸਿਮਿਲਰ ਜਿਹੀ ਲੁੱਕ ਆ, ਕੋਈ ਜ਼ਿਆਦਾ ਚੇਂਜ ਨਹੀਂ ਹੁੰਦਾ ਆਪਣੀ ਲੁੱਕ ਦੇ ਵਿੱਚ। ਐਂਡ ਬਸ ਠੀਕ ਆ ਫਿਰ ਹੁਣ, ਕਿਉਂਕਿ ਇੱਕ ਤਾਂ ਸਰਦੀਆਂ ਆ ਗਈਆਂ, ਫਿਰ ਜੈਕਟਸ ਵਗੈਰਾ ਨਿਕਲ ਚੁੱਕੀਆਂ ਨੇ, ਜੈਕਟ ਵਗੈਰਾ ਪਾ ਕੇ ਆਪਾਂ ਫੁੱਲ ਰੈਡੀ ਆ। ਬਾਹਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਮਾਹੌਲ ਤੇ ਮਿਲਦੇ ਹਾਂ ਫਿਰ ਅੱਗੇ, ਵੀਡਿਓ 'ਚ ਬਣੇ ਰਹੋ।
ਤੇ ਪਹੁੰਚ ਚੁੱਕੇ ਹਾਂ ਜੀ, ਕੰਮ ਪੂਰਾ ਧੁੰਦ ਧੁੰਦੀ ਹੋਇਆ ਪਿਆ, ਦੇਖੋ ਤੁਸੀਂ। ਉਧਰ ਜੀ NCC ਵਾਲਿਆਂ ਦਾ ਕੰਮ ਜਿਹਾ ਚੱਲੀ ਜਾਂਦਾ ਤੇ ਇੱਧਰ ਖੇਡਾਂ ਖੁੱਡਾਂ ਚੱਲੀ ਜਾਂਦੀਆਂ ਜੀ ਫੁੱਲ। ਆ ਜੀ ਆਪਣਾ ਮਨਾਲੀਆ ਯਾਰ ਬੈਠਾ, ਕਿਵੇਂ ਜੀ? ਇਹ ਗੁਰਦੀਪ ਮਨਾਲੀਆ ਦੇ ਪਿੰਡ ਦਾ ਓਏ, ਤਾਂ ਗਵਾਂਢੀ ਆ ਉਹ।
ਨਾ ਨਾ, ਗਵਾਂਢੀ ਦੀ ਦੂਰੀ ਆ।
ਚੱਲ ਕੋਈ ਨੀ, ਕੋਈ ਗੱਲ ਆ। ਆ ਆਪਣਾ ਕਾਲਜ ਆ ਜੀ ਪੂਰਾ। ਵੈਸੇ ਤੁਸੀਂ ਇਹ ਪਹਿਲਾਂ ਵੀ ਵੀਡਿਓ 'ਚ ਦੇਖ ਲਿਆ ਹੋਊਗਾ। ਅੱਜ ਆਪਾਂ ਤੁਹਾਨੂੰ ਕਾਲਜ ਅੰਦਰੋਂ ਦਿਖਾਵਾਂਗੇ, ਠੀਕ ਆ? ਅੱਜ ਆਪਾਂ ਅੰਦਰ ਦਿਖਾਉਣਾ ਯਾਰ ਕਾਲਜ। ਉਦੋਂ ਨਾ ਮੈਂ ਇੱਥੋਂ ਇੱਥੋਂ ਤਾਂ ਦਿਖਾਤਾ, ਪਰ ਅੰਦਰ ਉਦੋਂ ਮੈਂ ਤਾਂ ਜਾਇਆ ਨਹੀਂ ਗਿਆ।
ਕੋਈ ਨਾ, ਦਿਖਾ ਦਾਂ।
ਲੈਕਚਰ ਲਾਏ ਆ ਗਏ ਬਾਹਰ, ਬਸ ਫਿਰ ਆਈ ਹੋ ਗਿਆ ਕੰਮ।
ਲੈਕਚਰ ਲਾਏ।
ਆਹ ਦੇਖੋ ਜੀ ਪੂਰਾ ਹੈ, ਭਜਾਉਂਦੇ ਭਜਾਉਂਦੇ ਫੁੱਲ ਆ ਇਹਨਾਂ ਨੂੰ ਕਹਿੰਦੇ, ਕਦੇ ਇਧਰੋਂ ਉਧਰ, ਕਦੇ ਇਧਰੋਂ ਉਧਰ, ਐਂ ਚੱਕੀ ਜਾਂਦੇ ਕੰਮ ਜਾ। ਬਾਕੀ ਜੀ ਜਨਤਾ ਆਈ ਜਾਂਦੀ ਆ, ਇੱਕ ਆਈ ਜਾਂਦੀ ਆ, ਜਾਈ ਜਾਂਦੀ ਆ।
ਜਾਈ ਜਾਂਦੀ ਆ।
ਕਈ ਤਾਂ ਤੜਕੇ ਹੀ ਮੁੜ ਗਏ ਘਰਾਂ ਨੂੰ, ਕਈ ਸਾਡੇ ਵਰਗੇ ਬਹਿ ਗਏ ਆ ਕੇ।
ਵੀ ਸਾਡੇ ਵਰਗੇ ਮੁੜਨ ਦੀ ਤਿਆਰੀ ਸੀ।
ਬਸ ਹੁਣ ਜਾਂਦੇ ਆ, ਲੈਕਚਰ ਲਾਉਂਦੇ ਆ, ਤੁਹਾਨੂੰ ਲੈਕਚਰ 'ਚ ਵੀ ਦੇਖ ਲਾਂਗੇ, ਜੇ ਕੋਸ਼ਿਸ਼ ਕਰਾਂਗੇ ਜੇ ਹਨਾ ਦਿਖਾ ਸਕਦੇ ਹੋਏ ਦਿਖਾ ਦਾਂਗੇ।
ਦਰਸ਼ਨ ਕਰਾਂ।
ਤੇ ਇਹ ਤੋਂ ਮੈਂ ਸਟੋਰੀ ਪਵਾ ਕੇ ਹਟਿਆਂਗਾ ਆਪਦੇ ਉਹਦੀ ਖੋਲ ਬਈ, ਤੁਸੀਂ ਵੀ ਪਾ ਦਿਓ ਉਹਦੀ ਸਟੋਰੀ। ਆ ਦੇਖੋ, watch and enjoy, subscribe also. ਹੁਣੀ ਹੁਣੀ ਪਾਈ ਆ ਜਸਟ, ਤੇ ਤੁਸੀਂ ਵੀ ਜਿਹੜਾ ਹਨਾ ਵੀਡਿਓ ਦੇਖਿਓ। ਤੇ ਯਾਰ ਉਹਦਾ ਥੋੜਾ ਚੱਕਰ ਕੀ ਪੈ ਗਿਆ ਨਾ ਵੀਡਿਓ ਦੇ ਵਿੱਚ, ਮੈਂ ਲਾਤਾ ਕੱਲ ਉਹ ਕੀ ਕਹਿੰਦੇ ਉਹਨੂੰ, ਨਹੀਂ ਨਹੀਂ ਗਾਣਾ ਨਹੀਂ ਲਾਇਆ, ਉਹ ਟਾਈਮ ਜਿਹਾ ਲਾਤਾ ਯਾਰ ਵੀ ਇੰਨੇ ਉਹ ਹੁਣੇ ਕਹਿ ਦਿੰਦੇ ਆਪਾਂ, ਹਾਂ ਸਕੈਜੂਲ ਕਰਤੀ ਮੈਂ ਵੀਡਿਓ।
ਸ਼ੇਅਰ ਕਰੋ। ਗਾਣਾ।
ਤੇ ਉਹਦੇ ਨਾਲ ਚੱਕਰ ਕੀ ਹੋਇਆ, ਅਪਲੋਡ ਤਾਂ ਅੱਜ ਸਵੇਰੇ 6 ਵਜੇ ਹੋ ਗਈ, ਪਰ ਲੋਕਾਂ ਨੂੰ ਨੋਟੀਫਿਕੇਸ਼ਨ ਨਹੀਂ ਗਈ, ਉਹ ਥੋੜਾ ਚੱਕਰ ਪੈ ਗਿਆ। ਤੇ ਬਾਕੀ ਬਸ ਆਹ ਕੰਮ ਆ ਜੀ, ਫੁੱਲ ਧੁੰਦ ਹੋਈ ਪਈ ਆ, ਠੰਡ ਪੂਰੀ ਆ। ਇਹਨੂੰ ਠੰਡ ਨਹੀਂ ਲੱਗਦੀ ਦੇਖੋ, ਅਸੀਂ ਤਾਂ ਸਾਰਿਆਂ ਨੇ ਜੈਕਟਾਂ ਜੁਕਟਾਂ ਕੱਢ ਲਈਆਂ, ਇਹ ਪਤਾ ਨਹੀਂ ਆਡੀ ਟੌਰ ਤੇ ਫਿਰਦਾ ਅੱਜ।
ਮੈਂ ਤਾਂ ਅੱਧੀਆਂ ਆਮ ਵਾਲੇ ਤੇ ਆਉਣ ਲੱਗਾ ਸੀ।
ਤੇ ਚਲੋ ਠੀਕ ਆ, ਫਿਰ ਵੀ ਚੱਲ ਪੂਰੀਆਂ ਬਾਹਾਂ ਪਾਇਆ।
ਪਰ ਨਹੀਂ, ਅੱਧੀਆਂ ਜੀ ਹੁੰਦਾ ਯਾਰ ਮੈਂ।
ਚਲੋ ਫਿਰ ਆ ਆਪਣੇ ਫਾਰਮੇਸੀ ਵਿੰਗ ਆ, ਬਾਕੀ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਜੀ ਕਾਲਜ, ਬਣੇ ਰਹੋ ਵੀਡਿਓ ਦੇ ਵਿੱਚ।
ਬਾਕੀ ਐਸਪੀ ਬਾਈ ਤੈਨੂੰ ਸਾਰਾ ਕੁਝ ਪਤਾ। ਇਹ ਦੇਖ ਸਕਦੇ ਹੋ ਸਾਡਾ ਵੀ ਫਾਰਮ।
ਬੀ ਐਡ ਵਿੰਗ ਸੀ ਜੀ ਇਹ। ਇਹ ਸਾਡਾ ਕੀ ਕੋਰੀਡੋਰ ਟਾਈਪ ਆ ਯਾਰ, ਇਹ ਕੀ ਆ ਇਹ?
ਰੋਮਿੰਗ ਏਰੀਆ ਜੀ।
ਇੱਥੇ ਜੀ ਰੋਮਿੰਗ ਪੈ ਜਾਂਦੀ ਆ।
ਜਿਵੇਂ ਪੀਯੂ ਚ ਸਟੂਸੀ ਹੈ ਜੀ, ਉਵੇਂ ਇਹ ਸਾਡੇ ਐਸਡੀ ਦਾ।
ਹਾਂ, ਆਹ ਏਰੀਆ ਬਹੁਤ ਮਸ਼ਹੂਰ ਆ ਜੀ, ਉਹ ਸਾਰੇ ਜਾਣਦੇ ਐਸਡੀ ਕਾਲਜ ਵਾਲੇ।
ਇਹ ਆਸ਼ਕਾਂ ਦਾ ਟੋਲਾ ਬਹਿੰਦਾ ਜੀ ਇੱਥੇ।
ਉਹ ਇੰਨਾ ਸੱਚ ਨਹੀਂ ਬੋਲੀਦਾ ਹੁੰਦਾ ਓਏ, ਉਹ ਇੰਨਾ ਸੱਚ ਨਹੀਂ ਬੋਲੀਦਾ।
ਅੱਛਾ ਜੀ।
ਹਾਂਜੀ ਪ੍ਰਧਾਨ ਜੀ, ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ?
ਬਲੌਗ ਆ ਗਿਆ ਆਪਣਾ, ਦੇਖ ਲਿਓ, ਸਟੇਟਸ ਵੀ ਚਾੜਨਾ ਹੈਗਾ। ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਵਧੀਆ, ਦੇਖੋ ਜੀ, ਸਾਡਾ Vlog ਦੇਖਿਆ ਕਰੋ, ਐਸਡੀ ਕਾਲਜ 'ਚ ਬਣਾਇਆ ਗਿਆ ਹੈਗਾ Vlog.
ਆ ਜੀ ਆਪਣੇ ਬਹਾਦਰ ਸਿੰਘ ਜੀ ਨੇ, ਹੱਥ ਮਿਲਾਇਆ ਕਰੋ ਜੀ। ਚਾਹ ਚੂ ਪੀ ਕੇ ਨਹੀਂ ਆਏ ਲੱਗਦਾ ਤਾਂ, ਸੋਨੂੰ ਵੀ ਨਹੀਂ ਆਇਆ ਵੀ ਤੁਹਾਨੂੰ ਚਾਹ ਪਿਆ ਰਹੀ ਹੈ ਸਵੇਰੇ। ਸੋਨੂੰ ਵੀ ਨਹੀਂ ਆਇਆ ਹਜੇ ਤੱਕ ਵੀ ਤੁਹਾਨੂੰ ਚਾਹ ਪਿਆ ਰਹੀ ਹੈ। ਉਹ ਕਿੰਨੇ ਵਜੇ ਆਉਂਦਾ ਉਹ?
ਲੈ ਯਾਰ ਇਹ ਪ੍ਰਧਾਨ ਸਾਹਿਬ ਯਾਰ ਨਾ ਕੀ ਗੱਲਾਂ ਕਰੀ ਜਾਂਦੇ ਹੋ ਯਾਰ, ਤੁਸੀਂ ਵੀ ਪ੍ਰਧਾਨ ਹੋ ਯਾਰ, ਦੇਖ ਲਓ ਬਾਈ।
ਮੇਨ ਪ੍ਰਧਾਨ ਨਹੀਂ ਆਇਆ ਅੱਜ, ਉਹ ਹਜੇ ਪਾੜ ਤੇ ਗਿਆ ਹੋਇਆ ਹੈ।
ਓਏ ਹਾਂ, ਉਹ ਪਾੜ ਤੇ ਗਿਆ ਹੋਇਆ ਹਨਾ ਬਾਈ।
ਹਾਂ।
ਪ੍ਰਧਾਨ ਆਹ ਦੇਖ ਲੈ, ਅਸੀਂ ਤਾਂ ਸਾਰੇ ਆ ਬੈਠੇ ਆ ਤੇ ਤੈਨੂੰ ਮਿਸ ਕਰਦੇ ਆ।
ਹਾਂ, ਕੱਲਾ ਪ੍ਰਧਾਨ ਨਹੀਂ ਆਇਆ।
ਹਾਂ, ਪ੍ਰਧਾਨ ਤੋਂ ਬਿਨਾ ਬਲੌਗ ਅਧੂਰਾ ਜਿਹਾ ਲੱਗਦਾ।
ਅੱਜ ਵਾਈਸ ਪ੍ਰਧਾਨ ਆਇਆ ਹੈਗਾ।
ਵਾਈਸ ਪ੍ਰਧਾਨ ਅੱਜ ਆ ਗਿਆ ਸਾਡਾ, ਵਾਈਸ ਪ੍ਰਧਾਨ ਹੈ ਜੀ। ਮੈਂ ਦੱਸਣਾ ਭੁੱਲ ਗਿਆ ਸੀ, ਕਾਲੋ ਸਾਹਿਬ ਵਾਈਸ ਪ੍ਰਧਾਨ ਨੇ ਇਹ। ਮਿੱਤਰੋ, ਪ੍ਰਧਾਨ ਸਾਹਿਬ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ ਪਿਆ ਸੀ, ਇਹ ਤਾਂ ਆਪਾਂ ਫੜ ਕੇ ਕਰ ਲੈਣਾ ਫੋਨ।
ਮੈਂ ਲਿਖਿਆ ਹੋਇਆ।
ਬਾਈ ਕੀ ਗੱਲ ਆ?
ਲੈ ਆਪੇ ਕੀਤਾ ਹੁਣ, ਆਪੇ ਕੀਤਾ, ਲੱਭ ਕੇ ਚੈਨਲ।
ਹਾਂ, ਨਹੀਂ ਲੱਭਦਾ ਲਿਆ, ਪਰ ਗੱਲ ਕੀ ਆ, ਇਹ ਕਿੱਧਰ ਨੂੰ ਜਾ ਰਹੀ ਹੈ ਗੱਲ?
ਗੱਲ ਕਿਤੇ ਨਹੀਂ।
ਚਲੋ ਕੋਈ ਨਹੀਂ ਬਾਈ ਬਣ ਕੇ ਯਾਰ ਤੁਸੀਂ ਵੀ ਸਬਸਕ੍ਰਾਈਬ ਕਰ ਲਿਆ ਕਰੋ ਹਨਾ। 400 ਆਪਣੇ ਲੱਗਣ ਵਾਲੇ ਆ, ਅੱਜ ਆਪਾਂ 400 ਲਾ ਦੇਣੇ ਆ, ਇਹਦੀ ਅੱਜ ਬਦੌਲਤ ਆਪਣੇ 400 ਹੋਣਗੇ।
ਐ ਤਾਂ ਬੱਬੂ ਕੋਲ ਦੋ ਤਿੰਨ ਆਈਡੀਆਂ
ਤੂੰ ਵੀ ਲਾ ਦੇ, ਆਹ ਦੇਖ ਮੰਨ ਗਿਆ, ਕਹਿੰਦਾ ਦੋ ਤਿੰਨ ਆਈਡੀਆਂ ਨੇ, ਲਾ ਦੇ ਹੁਣ ਸਾਰਿਆਂ ਤੋਂ
ਆ ਲਓ ਜੀ, ਖਾਲਸਾ
ਕਰਤੇ ਜੀ ਕਰਤੇ
ਲਾ ਦੇ।
ਕਾਲਜ ਦੇਖ ਲਓ, ਖਾਲਸਾ ਕਾਲਜ ਦੇਖ ਲਓ।
ਆਹ ਖਾਲਸਾ ਕਾਲਜ ਦਾ ਜੀ, ਦੇਖੋ ਮਾਹੌਲ। ਕਰੋ ਸਬਸਕ੍ਰਾਈਬ ਪ੍ਰਧਾਨ ਜੀ, ਸਾਰਿਆਂ ਤੋਂ ਕਰ ਦੋ।
ਜੀ ਕਰਤੇ।
ਆ ਯੂਨੀਵਰਸਿਟੀ ਹੈ ਜੀ।
ਹਾਂ, ਯੂਨੀਵਰਸਿਟੀ ਜੀ ਹਾਂ, ਉਹ ਨਗਰ ਕੀਰਤਨ ਸੀ ਹਨਾ ਯੂਨੀਵਰਸਿਟੀ 'ਚ ਗੱਲ।
ਕਨੈਪ। ਹਾਂ ਹਾਂ, ਇਹੀ ਆ। ਇੱਥੇ ਬੈਠੇ ਹੀ ਸਾਰੇ ਕਾਲਜ ਘੁਮਾ ਦਾਂਗੇ ਤੁਹਾਨੂੰ, ਹਨਾ।
ਹਾਂ ਦੇਖੋ ਜੀ, ਇਹ ਨਾ ਐਸਡੀ ਕਾਲਜ ਪੂਰਾ ਐ ਕਹਿ ਦਿੰਦਾ, ਇੱਕ ਨੈਕਸਸ ਆ, ਇੱਥੋਂ ਨੈਕਸਸ ਚੱਲਦਾ ਪੂਰਾ।
ਆ ਪਾ ਦੇ ਤੇਰੀ ਭੈਣ ਦੇ ਲੋ।
ਓਏ ਹੁਣ ਆਪਾਂ ਨੂੰ ਕੋਈ ਐਸਡੀ ਕਾਲਜ ਦੇ ਮੈਨੇਜਮੈਂਟ ਵਾਲਾ ਦੇਖ ਲਓ, ਕੱਲ ਨੂੰ ਸਸਪੈਂਡ ਲੈਟਰ ਆਇਆ ਹੋਊਗਾ ਆਪਣਾ।
ਪਹਿਲੇ ਦੀ ਆਉਣਾ।
ਹਜੇ ਤਾਂ ਪੇਪਰ ਵੀ ਨਹੀਂ ਦਿੱਤੇ ਪਹਿਲੇ ਸਮੈਸਟਰ ਦੇ।
ਹੋਰ।
ਆਹ ਦੇਖੋ ਪੂਰਾ ਬਲੌਗ ਦੇਖਦੇ ਆ ਜਾਣੇ।
295 ਹੋ ਗਏ।
ਬਲੌਗ ਵਧੀਆ ਲੱਗਿਆ ਤੁਹਾਨੂੰ?
ਪੂਰਾ ਹੀ ਪੂਰਾ।
ਹਾਂ,
ਪਤਾ ਨਹੀਂ ਹੈ ਯਾਰ।
ਨਿਕਲ ਗਏ ਜੀ ਅਸੀਂ ਐਸਡੀ ਕਾਲਜ ਤੋਂ ਬਾਹਰ, ਸਮਾਨ ਲੈ ਕੇ ਆਉਣਾ, ਪ੍ਰੈਕਟੀਕਲ ਫਾਈਲਾਂ ਲੈਣ ਜਾ ਰਹੇ ਆ।
ਪਹਿਲਾਂ ਮੈਨੂੰ ਐ
ਤੇ ਆਹ ਤੁਰੇ ਜਾਂਦੇ ਆ ਅਸੀਂ ਤਿੰਨੇ। ਆਹ ਦੇਖ ਲਓ ਜੀ, ਚੁਗਲੋ ਚੁਗਲੀ ਹੋਈ ਆ ਪਿਆ ਕੰਮ ਪੂਰਾ।
ਅਈ ਲਾਈ ਗਾਣੀ।
ਆ ਗਿਆ ਜੀ ਕੇਸੀ ਰੋਡ ਬਰਨਾਲਾ ਪੁਲ ਹੇਠ। ਤੇ ਓਏ ਕੀ ਖਵਾ ਰਿਹਾ ਫਿਰ ਅੱਜ, ਕੀ ਖਵਾ ਰਿਹਾ?
ਹਾਂਜੀ। ਹੈਂ? ਮੁੱਕੀਆਂ।
ਇਹਦਾ ਡਾਇਲੋਗ ਮਸ਼ਹੂਰ ਆ, ਮੈਨੂੰ ਫੋਨ ਤੇ ਰੋਜ਼ ਆ ਮੁੱਕਿਆ ਮਰੂ ਆ ਜਾ ਕਹਿੰਦਾ।
ਆ ਜਾ ਮਾਰਕੀਟ ਕੰਮ ਬਲੌਗ ਜੀ, ਪਰ ਨਹੀਂ ਯਾਰ, ਸਾਡਾ ਭਾਈ ਹੈ ਇਹ।
ਹਾਂ ਓਏ ਇੱਧਰ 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 ਜਾਵਾਂਗੇ, ਇੱਧਰ ਚੱਲਦੇ ਆ, ਨਸੀਬਨ ਤੋਂ ਲੈ ਕੇ ਆਉਣਾ,
ਵੀਰੇ ਇੱਧਰ।
ਯਾਰ ਉਧਰੋਂ ਫੜ ਲਿਆ ਹੁਣ ਇੱਕ ਤਾਂ ਯਾਰ ਤੇਰੀ ਗੱਲ
ਇੱਧਰ ਚੱਲਦੇ ਆ। ਲਓ ਜੀ, ਕਾਲਜ ਤੋਂ ਛੁੱਟੀ ਹੋ ਚੁੱਕੀ ਆ, ਖੜੇ ਆ ਆਪਾਂ ਕਾਲਜ ਦੇ ਬਾਹਰ। ਯਾਰ ਆਉਂਦਾ, ਆਪਾਂ ਹੁਣ ਜਾਂਦੇ ਆ ਉਹਦੇ ਨਾਲ। ਅੱਜ ਸਾਨੂੰ ਹਾਫ ਡੇ ਹੋ ਗਿਆ, 11:30 12 ਵਜੇ ਛੁੱਟੀ ਹੋ ਗਈ। ਆਹ ਸਾਡਾ ਕਾਲਜ ਆ ਜੀ, Sdcollegebarnala. ਤੇ ਬਸ ਦੋਸਤ ਆਉਂਦਾ ਮੇਰਾ, ਫਿਰ ਆਪਾਂ ਉਹਨਾਂ ਨਾਲ ਚੱਲਦੇ ਆ, ਅੱਜ ਗੇੜਾ ਸ਼ੇੜਾ ਲਾ ਕੇ ਆਉਂਦੇ ਆ। ਆਹ ਮਾਹੌਲ ਆ ਜੀ ਕੇਸੀ ਰੋਡ ਦਾ, ਠੀਕ ਆ।
ਆਗਾ ਬਾਕੀ ਆਉਣ ਦਾ ਫਿਰ ਤੁਹਾਨੂੰ ਦਿਖਾਉਣਾ ਉਹਨੂੰ। ਆ ਗਿਆ ਜੀ ਆਪਣਾ ਯਾਰ।
ਦੇਖਾਂਗੇ ਜਿਹੜਾ ਪ੍ਰੋਗਰਾਮ ਬਣੂਗਾ ਕੋਈ ਵੀ।
ਹਾਂਜੀ,
ਹਾਂ ਹਾਂ
ਹਾਂ, ਕੋਈ ਗੱਲ ਨਹੀਂ।
ਆ ਗਿਆ ਜੀ ਆਪਣਾ ਯਾਰ। ਚੱਲਦੇ ਆ ਫਿਰ ਆਪਾਂ ਗੇੜੇ ਛੇੜੇ ਤੇ, ਦਿਖਾਉਣਾ ਤੁਹਾਨੂੰ ਅੱਗੇ ਕੀ ਬਣਦਾ। ਆਹ ਕਾਲਜ ਦਾ ਮਾਹੌਲ ਆ ਜੀ ਆਪਣੇ ਫਿਲਹਾਲ। ਲੈ ਆਇਆ ਨਾ ਫੋਨ, ਤਿਆਰ ਆ ਸਾਰਾ ਸਿਸਟਮ। ਚਲੋ ਜੀ ਫਿਰ
ਪੁੱਛ ਲਈਏ, ਫੋਨ ਕਰਦੇ ਨੇ।
ਚੱਲਦੇ ਆ ਜੀ ਫਿਰ ਆਪਾਂ, ਬਹਿ ਗਏ ਆ ਸਕੂਟਰੀ ਤੇ। ਚਲੋ ਜੀ ਠੀਕ ਆ, ਫਿਰ ਮਿਲਦੇ ਆ। ਹਾਂਜੀ, ਆਪਾਂ ਆ ਗਏ ਜੀ ਧਨੌਲਾ। ਧਨੌਲੇ Deepakdhaba ਮਸ਼ਹੂਰ ਆ। ਆਹ ਆਪਣਾ ਯਾਰ ਆ ਕਰਨ। ਆਹ ਦੇਖੋ ਤੁਸੀਂ, ਇਹਦੇ ਚੈਨਲ ਲਈ ਅਸੀਂ ਸਰਵੇ ਕਰਨ ਆਏ ਸੀ ਤੇ ਹੁਣ ਅਸੀਂ ਦੀਪਕ ਢਾਬੇ ਪਹੁੰਚ ਚੁੱਕੇ ਆ। ਚਾਹ ਪਾਣੀ ਪੀਂਦੇ ਆ, ਖਾਂਦੇ ਪੀਂਦੇ ਆ ਹਨਾ। ਲਓ ਜੀ, ਸੈਂਡਵਿਚ ਆਪਣੇ ਆ ਚੁੱਕੇ ਆ ਜੀ। ਇਹ ਗ੍ਰਿਲਡ ਮੰਗਾਇਆ ਨਾ ਆਪਾਂ, ਗ੍ਰਿਲਡ ਵੈਜੀਟੇਬਲ ਸੈਂਡਵਿਚ। ਤੇ ਜਿਹੜੀ ਆਪਾਂ ਪੰਜਾਬੀ ਦੀ ਮੇਨ ਚੀਜ਼ ਹੁੰਦੀ ਹੈ ਚਾਹ, ਚਾਹ ਸਾਡੀ ਰਹਿ ਗਈ।
ਹਾਂ, ਚਾਹ ਚਾਹ ਬਣਾ ਨਹੀਂ ਚੱਪ ਚੱਲਾ, ਉਹ ਆ ਗਈ ਚਾਹ।
ਚਾਹ ਵੀ ਆ ਰਹੀ ਆ, ਉਹ ਉਧਰ ਨੂੰ ਜਾ ਰਹੀ ਆ ਤੇ ਫਿਰ ਸਾਡੇ ਕੋਲ ਆ ਰਹੀ ਆ। ਬਸ ਚਾਹ ਰਹਿ ਗਈ ਆ।
ਉਹਨੇ ਜਾਂਦੀਆਂ ਇੰਜੋਏ ਕਰਦੇ ਆ, ਤੁਸੀਂ Vlog ਇੰਜੋਏ ਕਰੋ।
ਹਾਂ, ਉਹਨੇ ਤਾਂ ਅਸੀਂ ਆਹ ਇੰਜੋਏ ਕਰ ਰਿਹਾ ਜ਼ਰੂਰ ਜੀ। ਤੇ ਜੇ ਤੁਹਾਨੂੰ ਵੀ Vlog ਦੇਖ ਕੇ ਭੁੱਖ ਲੱਗੀ ਤਾਂ ਜਾਓ ਕਿਚਨ 'ਚ, ਬਣਾਓ ਮੈਗੀ ਮੂਗੀ ਕੁਛ ਵੀ ਤੇ ਆਪਦਾ ਇੰਜੋਏ ਕਰੋ ਨਾਲੇ Vlog.
ਉਹ ਇੱਧਰ ਆ ਸਿਮਰਾ।
ਲਓ ਜੀ ਬਾਈ ਜੀ ਚਾਹ ਵੀ ਲਿਆਏ, ਟਾਈਮ ਸਿਰ ਆ ਗਈ ਚਾਹ ਆਪਣੀ, ਹੁਣ ਨਾਲ ਚਾਹ ਇੰਜੋਏ ਕਰਾਂਗੇ।
ਹੁਣ ਖਾ ਪੀ ਕੇ ਮਿਲਦੇ ਆ ਤੁਹਾਨੂੰ।
ਬਸ ਹੁਣ ਤੁਹਾਨੂੰ ਅਸੀਂ ਜਿਹੜਾ ਇਹਨੂੰ ਫਿਨਿਸ਼ ਕਰਕੇ ਨਿਬੇੜ ਕੇ ਫਿਰ ਤੁਹਾਨੂੰ ਮਿਲਦੇ ਆ, ਫਿਰ ਆਪਾਂ ਅੱਗੇ ਗੱਲਬਾਤ ਕਰਾਂਗੇ। ਜੋ ਤੁਸੀਂ ਦੀਪਕ ਢਾਬੇ ਤੇ ਆਉਂਗੇ ਬਾਥਰੂਮ ਵਾਲੀ ਸਾਈਡ ਤੇ ਆਹ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ।
ਆਹ ਦੇਖੋ ਕਿੰਨਾ ਵਧੀਆ ਪਿਆ ਪੁਰਾਣੇ ਜ਼ਮਾਨੇ ਵਾਲਾ ਫੋਨ।
ਐਂਟੀਕ ਚੀਜ਼ਾਂ ਨੇ ਇਹ। ਤੁਸੀਂ ਘਰੇ ਆਪਾਂ ਕਹਿ ਦਿੰਦੇ ਹਾਂ ਹਨਾ, ਘਰੇ ਘੁਰੇ ਜੇ ਤੁਸੀਂ ਰੱਖਣੀਆਂ ਹੋਣ ਤਾਂ ਉਸ ਰਿਲੇਟਡ ਨੇ ਸਾਰੀਆਂ ਚੀਜ਼ਾਂ।
ਆਹ ਦੇਖੋ ਕਿੰਨਾ ਸੋਹਣਾ।
ਆਹ ਦੇਖੋ,
ਇਹ ਹੈਗਾ 4000, 4500 ਦਾ।
ਆਹ ਰੇਟ ਤਾਂ ਹੈ ਪਰ ਐਂ ਐਂਟੀਕ ਚੀਜ਼ ਹੋਰ ਮਿਲਦੀ ਨਹੀਂ ਨਾ। ਆਹ ਦੇਖੋ ਜੀ, ਆਹ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ ਜੇ ਕਿਸੇ ਨੇ ਆਪਦੇ ਘਰੇ ਰੱਖਣੀਆਂ ਨੇ।
ਇਹਦਾ
ਠੀਕ ਆ।
ਚਲੋ
ਆਹ ਸੀਨਰੀਆਂ ਜਿਹੜੀਆਂ ਆਪਾਂ ਦੇਖ ਰਹੇ ਹਾਂ, ਆਹ ਚੀਜ਼ਾਂ ਸਾਰਾ ਕੁਛ ਮਤਲਬ ਮਿਲ ਜਾਂਦਾ ਇੱਥੋਂ। ਮੁੰਡੀਆਂ ਬਾਬਿਆਂ ਦੀਆਂ ਜਿਹੜੀਆਂ ਆਪਣੇ ਪੈ ਵੀ ਜਾਂਦੀਆਂ ਨੇ, ਇਹ ਵੀ ਇੱਥੋਂ ਮਿਲਦੀਆਂ ਨੇ।
ਪੂਰੀ ਕੁੰਡੇ
ਤੇ ਬਸ ਆ ਗਏ ਆ ਜੀ ਅਸੀਂ ਬਾਹਰ, ਸਨੈਕਸ ਵਗੈਰਾ ਲੈ ਲਏ ਅਸੀਂ ਤੇ ਹੁਣ ਅਸੀਂ ਅੱਗੇ ਆਪਦੇ ਜਿਹੜੇ ਕੰਮ ਨੂੰ ਆਏ ਵੇ ਆ ਉਹ ਤੇ ਦੁਬਾਰਾ ਲੱਗਦੇ ਆ।
ਆ ਇੱਥੇ ਬੁੱਕ ਸ਼ਾਪ ਤੇ ਦਿਖਾ ਦੇ।
ਆਹ ਤੁਹਾਨੂੰ ਦੇਖੋ ਲਿਟਰੇਚਰ ਰਿਲੇਟਡ ਬੁੱਕਸ ਵੀ ਮਿਲ ਸਕਦੀਆਂ ਨੇ। ਦੇਖੋ ਆਹ ਦੇਖੋ, ਲਿਟਰੇਚਰ ਦੀਆਂ ਸਾਰੀਆਂ ਬੁੱਕਸ ਤੁਹਾਨੂੰ ਮਿਲ ਜਾਣਗੀਆਂ ਇੱਥੇ। ਤੇ ਜਦੋਂ ਤੁਸੀਂ ਬਰਨਾਲੇ ਤੋਂ ਸੰਗਰੂਰ ਵੱਲ ਨੂੰ ਜਾਓਗੇ ਤਾਂ ਧਨੌਲਾ ਆਉਂਦਾ ਵਿੱਚ, ਉੱਥੇ ਆ ਜੀ ਇਹ Deepakdhaba. ਚੱਲਦੇ ਹਾਂ ਜੀ ਫਿਰ ਆਪਾਂ ਜਿਹੜੇ ਕੰਮ ਨੂੰ ਆਏ ਆ ਤੇ ਰੈਡੀ ਆ ਸਾਰਾ ਕੁਝ। ਬੈਗ ਬੂਗ ਚ ਆਪਣੇ ਕੋਲ ਕੈਮਰਾ ਕੂਮਰਾ ਆਪਾਂ ਬੈਗ ਚ ਆ, ਮੇਰੀ ਕਿੱਟ ਆ, ਕਾਲਜ ਤੋਂ ਸਿੱਧਾ ਇੱਧਰ ਨੂੰ ਆ ਗਿਆ ਸੀਗਾ। ਤੇ ਬਸ ਠੀਕ ਆ ਜੀ ਫਿਰ। ਪੈਨ ਵੀ ਆਹ ਮੂਹਰਲੀ ਜੇਬ ਚ ਪਿਆ।
ਚਲੋ ਫਿਰ ਮਿਲਦਾ ਤੁਹਾਨੂੰ ਅੱਗੇ ਫਿਰ। ਹਾਂਜੀ, ਅੱਜ ਆਪਣੇ ਨਾਲ ਨੇ Congress ਪਾਰਟੀ ਦੇ ਬਰਨਾਲਾ ਤੋਂ ਉਮੀਦਵਾਰ ਸਰਦਾਰ ਕੁਲਦੀਪ ਸਿੰਘ Kaladhillon ਜੀ। ਤੁਹਾਡੇ ਵਿਚਾਰ ਮਾੜਾ ਪੇਸ਼ ਕਰ ਦਿਓ 2 ਮਿੰਟ।
ਕੰਪੇਨ ਕਰ ਰਹੇ ਹਾਂ, ਤੁਹਾਨੂੰ ਪਤਾ ਵੀ ਇਲੈਕਸ਼ਨ ਦਾ ਟਾਈਮ ਚੱਲਦਾ ਹੈ।
ਹਾਂਜੀ।
ਤੇ ਜਿਹੜਾ ਹਰ ਘਰ ਦਸਤਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਹ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਹਰ ਘਰ ਜਾ ਕੇ ਵੋਟ ਮੰਗ ਰਹੇ ਹਾਂ।
ਠੀਕ ਹੈ ਜੀ।
ਤੇ ਲੋਕਾਂ ਦਾ ਆਸ਼ੀਰਵਾਦ ਲੈ ਰਹੇ ਹਾਂ।
ਹਾਂਜੀ, ਜੇ ਤੁਸੀਂ ਜਿੱਤਦੇ ਹੋ ਤਾਂ ਤੁਹਾਡਾ ਸਭ ਤੋਂ ਪਹਿਲਾ ਕੰਮ ਕੀ ਰਹੂਗਾ ਬਰਨਾਲੇ ਦੇ ਲੋਕਾਂ ਲਈ?
ਜਿਹੜੀਆਂ ਵੀ ਇੱਥੋਂ ਲੋਕਾਂ ਜਿਹੜੇ ਮੁੱਢਲੀਆਂ ਸਹੂਲਤਾਂ ਸਿੱਖਣੇ ਨੇ, ਜਾਂ ਲਾਅ ਐਂਡ ਆਰਡਰ ਹੈ, ਨਸ਼ਾ ਹੈ, ਕੋਈ ਐਜੂਕੇਸ਼ਨ ਨੂੰ ਲੈ ਕੇ ਜਾਂ ਜਿਹੜੇ ਹੈਲਥ ਨੂੰ ਲੈ ਕੇ ਜੋ ਵੀ ਇਸ਼ੂ ਹੋਣਗੇ, ਉਹ ਲੋਕਾਂ ਦੀ ਆਪਾਂ ਆਵਾਜ਼ ਬਣ ਕੇ ਸਾਰੇ ਉਠਾਵਾਂਗੇ।
ਆਲ ਦਾ ਬੈਸਟ ਜੀ ਚੋਣਾਂ ਲਈ।
Thank you.
ਹਾਂਜੀ ਦੋਸਤੋ, ਅੱਜ ਦਾ Vlog ਹੁੰਦਾ ਇੱਥੇ ਹੀ ਸਮਾਪਤ। ਉਮੀਦ ਕਰਦਾ ਤੁਹਾਨੂੰ ਅੱਜ ਦਾ Vlog ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ ਤਾਂ ਕਰਨਾ ਕਿ Video ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਤਾਂ ਮਿਲਦੇ ਹਾਂ ਇੱਕ ਅਜਿਹੀ ਹੋਰ Video ਦੇ ਨਾਲ, ਉਦੋਂ ਤੱਕ ਲਈ ਦੋਸਤੋ ਬਾਏ ਬਾਏ।